ਵਾਹਿਗੁਰੂ
ਹਾਂਜੀ, ਚੱਲ ਵੀ ਤੁਹਾਡੀ ਤਾਂ ਨਾਲ ਦੀ ਨਾਲ ਹੀ ਜਾਂਦੀ, ਦੋ ਤੁਹਾਡੀ ਕਦੀ
ਸਾਡੀ ਜੀ ਦੇਖੋ, ਇੱਕ ਗੱਲ ਹੈ, ਸੱਤ ਜਨਵਰੀ ਨੂੰ ਸਾਨੂੰ ਜ਼ਰੂਰ ਅੱਗੇ ਜਾਣ ਦੇ। ਉਹ ਤੁਸੀਂ ਰੋਕਦੇ ਆ, ਧੰਨਵਾਦ ਹੈ ਤੁਹਾਡਾ। ਅਸੀਂ ਇੱਥੇ ਬੈਠ ਕੇ ਚਲੋ ਵਾਪਸ ਹੋ ਜਾਂਦੇ, ਪਰ ਸੱਤ ਜਨਵਰੀ ਨੂੰ ਕਹਿ ਦਿਓ ਵੀ ਜ਼ਰੂਰ ਉੱਥੇ ਪਹੁੰਚਣਾ।
ਠੀਕ ਹੈ ਜੀ।
ਸੰਗਤਾਂ 'ਚ ਬਹੁਤ ਸਾਡੀ ਨਾਰਾਜ਼ਗੀ ਜਾਂਦੀ ਜੀ। ਅਸੀਂ ਜੋ ਮਰਜ਼ੀ, ਅਸੀਂ ਕਿਸੇ ਨੂੰ ਕਰ ਸਕਦੇ, ਅਸੀਂ ਅੱਗੇ ਜਾਣਾ ਹੀ ਜਾਣਾ। ਹਾਂ, ਸੱਤ ਜਨਵਰੀ ਜਾਣਾ ਜਾਣਾ।
ਬਹੁਤ ਸਮਾਂ ਹੋ ਗਿਆ।
ਸਾਡੇ ਬੰਦੀ ਸਿੰਘ ਰਿਹਾ ਕਰਾਓ ਜੀ ਸਾਡੇ, ਜੋ ਮਰਜ਼ੀ ਹੈ ਜੀ। ਥੋੜ੍ਹੀ ਵੀ ਅਸੀਂ ਆਈਏ ਜਾਈਏ, ਸਾਡੀ ਕੋਈ ਸੁਣਵਾਈ ਨਹੀਂ ਹੋਣੀ। ਮੁੱਖ ਮੰਤਰੀ ਵੋਟਾਂ ਪਾ ਕੇ ਜਿਤਾਇਆ ਸੀ, ਉਹ ਜਿਤਾਇਆ, ਸਾਡੀ ਉਹੀ ਸੁਣਵਾਈ ਹੋਈ, ਸਾਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ। ਦੱਸੋ ਜੀ, ਬਹੁਤ ਧੱਕਾ ਕਰਿਆ ਜਾ ਰਿਹਾ ਜੀ ਸਾਡੇ ਨਾਲ, ਦੱਸੋ।
ਮੁੱਖ
ਸੈਂਟਰ ਸਰਕਾਰ ਤਾਂ ਕਰਦੀ ਕਰਦੀ ਹੈ, ਪੰਜਾਬ ਸਰਕਾਰ ਵੀ ਕਰ ਰਹੀ ਹੈ।
ਕੋਈ ਦੁੱਖ ਤਕਲੀਫ ਉਹ ਸੁਣੇ, ਦੂਰ ਕਰੇ। ਤੇ ਜਦੋਂ ਉਹਦੇ ਅੰਦਰ ਖੁੱਡ 'ਚ ਵੜ ਕੇ ਬਹਿ ਜਾਣਾ, ਫਿਰ ਅਸੀਂ ਕਿਹਨੂੰ ਸੁਣਾਈਏ ਦੁੱਖ ਤਕਲੀਫ?
ਦੇਖੋ, ਅਕਾਲ ਪੁਰਖ ਬਹੁਤ ਵੱਡੀ ਚੀਜ਼ ਹੈ, ਬਹੁਤ ਸਮਰੱਥ ਹੈ। ਹੁਣ ਜਿਹੜੇ ਕਹਿੰਦੇ ਸੀ ਪੱਚੀ ਪੱਚੀ ਸਾਲ ਰਾਜ ਕਰਨ ਦੇ ਦਾਅਵੇ ਕਰਦੇ ਸੀ, ਉਹਨਾਂ ਦਾ ਕੀ ਅਸਰ ਹੋਇਆ? ਇਸ ਤੋਂ ਜ਼ਰੂਰ ਇਹਨਾਂ ਨੂੰ ਗਿਆਨ ਲੈਣਾ ਚਾਹੀਦਾ ਵੀ ਇਹ ਕੱਲ ਨੂੰ ਸਮਾਂ ਸਾਡੇ ਤੇ ਵੀ ਆਵੇਗਾ।
ਜਿਹਨੇ ਗੁਟਕਾ ਸਾਹਿਬ ਦੀ ਸਹੁੰ ਚੱਕੀ ਸੀ ਕੈਪਟਨ ਦਾ, ਉਹਦਾ ਕੀ ਹਾਲ ਆ? ਅੱਜ ਉਹਨੂੰ ਪੁੱਛ ਰਿਹਾ ਕੋਈ? ਕੋਈ ਨਹੀਂ ਪੁੱਛਦਾ। ਦੇਖ ਲਓ, ਜਦੋਂ ਕਿਤੇ ਜਾਂਦਾ ਉਹ ਜਲਸੇ 'ਚ ਦਸ ਬੰਦੇ ਨਹੀਂ ਹੁੰਦੇ, ਦੇਖ ਲਓ ਕੈਪਟਨ ਦੇ। ਸੋ ਕਹਿਣ ਦਾ ਮਤਲਬ ਜਿਹਨੇ ਜਿਹਨੇ ਟੱਕਰ ਲਈ ਆ ਉਹਦੇ ਨਾਲ ਉਹਦਾ ਇਹ ਹਸਰ ਹੋਇਆ ਹੈਗਾ। ਇਹ ਪਰ- ਇਹ ਸਾਰੇ ਦੇ ਸਾਹਮਣੇ ਪ੍ਰਤੱਖ ਹੈ ਜੀ ਇਹ।
ਚਲੋ।